ਅੱਜ ਦੇ ਸਮੇਂ ਵਿੱਚ ਰਿਸ਼ਤਿਆਂ ਦੀ ਕੋਈ ਕਦਰ ਨਹੀਂ ਰਹਿ ਗਈ ਹੈ। ਇੱਕ ਅਜਿਹਾ ਹੀ ਮਾਮਲਾ ਬੰਗਾ ਦੀ ਐਮਸੀ ਕਲੋਨੀ ਵਿੱਚ ਸ਼ੁੱਕਰਵਾਰ ਦੇਰ ਰਾਤ ਨੂੰ ਮਾਮਲਾ ਸਾਹਮਣੇ ਆਇਆ, ਜਿੱਥੇ ਘਰੇਲੂ ਝਗੜੇ ਦੇ ਚਲਦਿਆਂ ਇੱਕ ਵਿਅਕਤੀ ਨੇ ਆਪਣੀ ਭੈਣ ਦੇ ਪਤੀ ਗੁਰਪ੍ਰੀਤ ਸਿੰਘ ਉਰਫ ਗੋਪੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਦੋਸ਼ੀ ਨੇ ਪਹਿਲਾਂ ਘਰ ਵਿੱਚ ਭੰਨਤੋੜ ਕੀਤੀ ਅਤੇ ਫਿਰ ਆਪਣੀ ਸਰਵਿਸ ਪਿਸਤੌਲ ਤੋਂ ਚਾਰ ਤੋਂ ਪੰਜ ਗੋਲੀਆਂ ਚਲਾਈਆਂ। ਗੋਲੀ ਲੱਗਣ ਨਾਲ ਗੁਰਪ੍ਰੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਤਨੀ ਮਨਜੀਤ ਕੌਰ ਨੇ ਹੰਝੂਆਂ ਭਰੀਆਂ ਆਵਾਜ਼ਾਂ ਵਿੱਚ ਕਿਹਾ ਕਿ ਦੋਸ਼ੀ ਮਨਦੀਪ ਕੁਮਾਰ ਉਸ ਦਾ ਭਰਾ ਸੀ, ਜੋ ਪੰਜਾਬ ਪੁਲਿਸ ਵਿੱਚ ਤਾਇਨਾਤ ਸੀ। ਉਸਨੇ ਇਹ ਵੀ ਦੱਸਿਆ ਕਿ ਉਸ ਦੇ ਪਿਤਾ ਪੁਲਿਸ ਵਿਭਾਗ ਤੋਂ ਇੰਸਪੈਕਟਰ ਵਜੋਂ ਸੇਵਾ ਮੁਕਤ ਹੋਏ ਸਨ ਅਤੇ ਉਸ ਦਾ ਭਰਾ ਪੁਲਿਸ ਫੋਰਸ ਵਿੱਚ ਸੇਵਾ ਨਿਭਾ ਰਿਹਾ ਸੀ। ਨੇੜਲੇ ਘਰ ਵਿੱਚ ਰਹਿਣ ਵਾਲੀ ਇੱਕ ਔਰਤ ਨੂੰ ਵੀ ਗੋਲੀ ਮਾਰ ਦਿੱਤੀ ਗਈ ਜਦੋਂ ਉਹ ਮੌਕੇ ਤੇ ਪਹੁੰਚੀ। ਔਰਤ ਦੇ ਪੈਰ ਵਿੱਚ ਵੀ ਲੱਗੀਆਂ ਗੋਲੀਆਂ ਅਤੇ ਇੱਕ ਗੋਲੀ ਔਰਤ ਦੇ ਗੋਡੇ ਤੋਂ ਹੇਠਾਂ ਲੱਤ ਵਿੱਚੋਂ ਲੰਘ ਗਈ। ਜ਼ਖਮੀ ਔਰਤ ਨੂੰ ਪਹਿਲਾਂ ਸਿਵਲ ਹਸਪਤਾਲ ਬੰਗਾ ਲਿਜਾਇਆ ਗਿਆ ਅਤੇ ਬਾਅਦ ਵਿੱਚ ਇਲਾਜ ਲਈ ਨਵਾਂਸ਼ਹਿਰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਅਨੁਸਾਰ ਔਰਤ ਦੀ ਹਾਲਤ ਸਥਿਰ ਬਣੀ ਹੋਈ ਹੈ। ਪੁਲਿਸ ਨੇ ਮ੍ਰਿਤਕ ਦੀ ਪਤਨੀ ਮਨਜੀਤ ਕੌਰ ਦਾ ਬਿਆਨ ਦਰਜ ਕਰ ਲਿਆ ਹੈ ਅਤੇ ਦੋਸ਼ੀ ਮਨਦੀਪ ਕੁਮਾਰ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਕਥਿਤ ਤੌਰ ਤੇ ਦੋਸ਼ੀ ਆਪਣੀ ਪਤਨੀ ਅਤੇ ਛੋਟੀ ਧੀ ਨਾਲ ਫਰਾਰ ਹੈ। ਬੰਗਾ ਪੁਲਿਸ ਸਟੇਸ਼ਨ ਦੇ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਲਾਸ਼ ਨੂੰ ਪੁਲਿਸ ਨਿਗਰਾਨੀ ਹੇਠ ਮੁਰਦਾਘਰ ਵਿੱਚ ਰੱਖ ਦਿੱਤਾ ਗਿਆ ਹੈ। ਪੋਸਟਮਾਰਟਮ ਤੋਂ ਬਾਅਦ ਹੀ ਇਸ ਨੂੰ ਪਰਿਵਾਰ ਨੂੰ ਸੌਂਪਿਆ ਜਾਵੇਗਾ ਅਤੇ ਦੋਸ਼ੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਪੁਲਿਸ ਨੇ ਕਿਹਾ ਕਿ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਾਤਲ ਮਨਦੀਪ ਸਿੰਘ ਨੇ ਆਪਣੇ ਜੀਜੇ ਨੂੰ ਮਾਰਨ ਦਾ ਖਤਰਨਾਕ ਫੈਸਲਾ ਕਿਉਂ ਲਿਆ। ਥਾਣਾ ਇੰਚਾਰਜ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਆਓ ਦੇਖਦੇ ਹਾਂ ਬੰਗਾ ਤੋਂ ਆਰ ਡੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਇਹ ਮਹੱਲਾ ਕਿਹੜਾ ਆ?
ਇਹ ਐਮਸੀ ਕਲੋਨੀ ਪੈ ਜਾਂਦਾ ਜੀ।
ਅਹ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਰਾਤੀ ਕੀ ਹੋਇਆ?
ਸਰ, ਮੇਰੇ ਬੜੇ ਬ੍ਰਦਰ ਦੀ ਜਿੱਦਾਂ ਨਾ ਅ, ਸਾਲਾ ਸਾਹਿਬ ਸੀਗੇ ਜੀ, ਸਾਲਾ ਹੀ ਸੀਗਾ ਉਹਦਾ ਜੀ, ਅਤੇ ਉਹਨੇ ਕੋਈ ਆਪਸੀ ਉਹਨਾਂ ਦੀ ਘਰ ਦੇ ਵਿੱਚ ਕੋਈ ਗੱਲਬਾਤ ਹੋਈ ਹੈ ਜੀ, ਅਤੇ ਉਹਨੇ ਪਹਿਲਾਂ ਆਪਣੇ ਘਰ ਦੇ ਵਿੱਚ ਵੀ ਯਾਨੀ ਕਿ ਭੰਨ ਤੋੜ ਕੀਤੀ ਹੈ ਜੀ। ਉਸ ਤੋਂ ਬਾਅਦ 'ਚ ਉਹ ਇੱਧਰ ਆ ਗਿਆ, ਭਾਜੀ ਹੁਣਾਂ ਦੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ। ਭਾਜੀ ਹੁਣੀ ਜਿੱਦਾਂ ਰਾਤ ਨੂੰ ਸੁੱਤੇ ਹੋਏ ਸੀਗੇ, ਜਿੰਦਾ ਜੁੰਦਾ ਲਾ ਕੇ ਪਏ ਹੋਏ ਸੀਗੇ, ਉਹਨੇ ਕੋਈ ਗੱਲ ਨਹੀਂ ਕੀਤੀ, ਕੋਈ ਵਾਸਤਾ ਨਹੀਂ ਜੀ। ਆਉਂਦੇ ਨੇ ਬਸ ਲਿਆ ਕੇ ਗੱਡੀ ਨਾ ਸਿੱਧੀ ਗੇਟ ਦੇ ਵਿੱਚ ਮਾਰੀ ਹੈ ਜੀ। ਗੇਟ ਦੇ ਵਿੱਚ ਗੇਟ ਨੂੰ ਭੰਨ ਕੇ ਅੰਦਰ ਵੜ ਕੇ ਉਹਨੇ ਤਾਕੀਆਂ ਦਰਵਾਜ਼ੇ ਭੰਨੇ ਆ ਦਾਤ ਦੂਤ ਮਾਰ ਕੇ ਜੀ। ਠੀਕ ਹੈ ਜੀ। ਉਸ ਤੋਂ ਬਾਅਦ 'ਚ ਉਹ ਚਲ ਗਿਆ ਜੀ, ਅਤੇ ਥੋੜ੍ਹੀ ਦੇਰ ਬਾਅਦ ਜਿੱਦਾਂ ਆਂਢ ਗੁਆਂਢ ਇਕੱਠਾ ਹੋਇਆ ਅਤੇ ਭਾਜੀ ਹੁਣੀ ਬਾਹਰ ਆਏ ਆ, ਅਤੇ ਉਹ ਗੱਡੀ ਕਿਤੇ ਸਾਈਡ 'ਤੇ ਲਾ ਕੇ ਇੱਧਰ ਪਿੱਛੋਂ ਦੀ ਪਲਾਟ ਦੇ ਵਿੱਚ ਦੀ ਆ ਕੇ ਉਹਨੇ ਪਿੱਛੋਂ ਉਹਨਾਂ ਦੇ ਆ ਕੇ ਫਾਇਰ ਕਰ ਦਿੱਤੇ ਆ ਜੀ, ਗੋਲੀਆਂ ਚਲਾਤੀਆਂ ਜੀ ਤਾੜ ਤਾੜ ਕਰਕੇ।
ਗੋਲੀ ਲੱਗੀ ਕਿੱਥੇ?
ਗੋਲੀਆਂ ਉਹਨਾਂ ਦੇ ਜੀ ਇੱਕ ਦੋ ਲੱਗੀਆਂ, ਇੱਕ ਇੱਧਰਲੀ ਵੱਖ 'ਚ ਲੱਗੀ ਹੈ, ਇੱਕ ਇੱਧਰਲੀ ਵੱਖੀ 'ਚ ਲੱਗੀ ਹੈ, ਇੱਕ ਇੱਥੇ ਗੱਲ੍ਹ ਦੇ ਵਿੱਚ ਲੱਗੀ ਹੈ ਜੀ, ਇੱਕ ਮੇਬੀ ਸ਼ਾਇਦ ਸਿਰ ਦੇ ਵਿੱਚ ਲੱਗੀ ਹੈ। ਉਹ ਯਾਨੀ ਕਿ ਡਾਕਟਰਾਂ ਨੇ ਹਾਲੇ ਕਲੀਅਰ ਨਹੀਂ ਕੀਤਾ ਕਿ ਗੋਲੀ ਗੋਲੀ ਕਿੱਥੇ ਲੱਗੀ ਹੈ।
ਕਿੰਨੀਆਂ ਕੁ ਕਿੰਨੀਆਂ ਕੁ ਗੋਲੀਆਂ?
ਗੋਲੀਆਂ ਚੱਲੀਆਂ ਤਾਂ ਬਹੁਤ ਹੈ ਜੀ, ਬਾਕੀ ਯਾਨੀ ਕਿ ਤਿੰਨ ਚਾਰ ਦੇ ਹਿਸਾਬ ਉਹਨਾਂ ਦੇ ਲੱਗੀਆਂ।
ਹਾਂਜੀ।
ਕੀ ਰਿਸ਼ਤਾ ਕੀ ਸੀਗਾ ਇਹਨਾਂ ਦਾ?
ਉਹ ਮੇਰੇ ਭਾਜੀ ਦਾ ਬੜਾ, ਮੇਰਾ ਬੜਾ ਬ੍ਰਦਰ ਹੈ ਜੀ, ਉਹਨਾਂ ਦਾ ਅਗਾਂਹ ਅੱਗੇ ਅ, ਅ, ਸਾਲਾ ਸਾਲਾ ਸਾ- ਸਾਲਾ ਸੀ, ਜੀਜਾ ਸਾਲਾ ਸੀਗੇ ਜੀ।
ਕੀ ਨਾਂ ਤੁਹਾਡੇ ਬ੍ਰਦਰ ਦਾ?
ਮੇਰੇ ਬ੍ਰਦਰ ਦਾ ਨਾਮ ਗੁਰਪ੍ਰੀਤ ਹੈ ਜੀ।
ਉਮਰ ਕਿੰਨੀ ਕੁ ਉਹਨਾਂ ਦੀ? ਕੌਣ ਪਰਿਵਾਰਕ ਮੈਂਬਰ?
ਉਹਨਾਂ ਦੀ ਚਾਲੀ ਕੁ ਸਾਲ ਦੀ ਡੈਥ ਹੈਗੀ ਹੈ ਜੀ।
ਪਰਿਵਾਰਕ ਮੈਂਬਰ ਕੌਣ?
ਪਰਿਵਾਰ ਮੈਂਬਰ ਦੇਖੋ ਜੀ, ਤਿੰਨ ਬੱਚੇ ਆ ਉਹਨਾਂ ਦੇ, ਦੋ ਗੁੱਡੀਆਂ ਆ ਜੀ, ਇੱਕ ਬੱਚਾ ਹੈ, ਇੱਕ ਮੁੰਡਾ ਹੈ ਜੀ। ਛੋਟੇ ਆ ਬੱਚੇ ਹਲੇ, ਦਸ ਬਾਰਾਂ ਸਾਲ ਤੋਂ ਉੱਪਰ ਕੋਈ ਵੀ ਨਹੀਂ ਹੈਗਾ ਜੀ।
ਝਗੜਾ ਹੋਇਆ, ਪਤਾ ਲੱਗਿਆ ਕੁਛ ਕਿਸ ਗੱਲ ਤੋਂ ਲੈ ਕੇ ਹੋਇਆ ਝਗੜਾ?
ਕੋਈ ਨਹੀਂ, ਇਹਨਾਂ ਦੀ ਕੋਈ ਆਪਸੀ ਗੱਲਬਾਤ ਹੋਈ ਆ ਘਰ ਦੇ ਵਿੱਚ ਜੀ। ਮੈਨੂੰ ਤਾਂ ਮੈਂ ਤਾਂ ਪਹੁੰਚਿਆ ਵੀ ਮੈਨੂੰ ਮੌਕੇ ਤੋਂ ਬਾਅਦ ਚੋਂ ਆ, ਮੈਂ ਮੌਕੇ 'ਤੇ ਹੈ ਨਹੀਂ ਸੀਗਾ। ਮੈਨੂੰ ਜਿੱਦਾਂ ਫੋਨ ਗਿਆ ਵਾ ਅਤੇ ਮੈਂ ਜਦੋਂ ਆਇਆ ਵਾਂ ਤਾਂ ਮੇਰੇ ਬ੍ਰਦਰ 'ਤੇ ਗੋਲੀਆਂ ਵੱਜੀਆਂ ਹੋਈਆਂ ਸੀਗੀਆਂ ਜੀ, ਅਤੇ ਮੈਂ ਉਹਨਾਂ ਨੂੰ ਚੱਕ ਕੇ ਢਾਹਾਂ ਹੋਸਪਿਟਲ ਲੈ ਗਿਆ ਜੀ। ਅਤੇ ਉਹਦਾ ਨਾਮ ਮਨਦੀਪ ਹੈ ਜੀ।
ਜਿਨ੍ਹਾਂ ਨੇ ਗੋਲੀਆਂ ਮਾਰੀ, ਕੀ ਕਰਦੇ?
ਉਹ ਪੁਲਿਸ ਮੁਲਾਜ਼ਮ ਹੈ ਜੀ ਉਹ।
ਕਿੱਥੇ ਡਿਊਟੀ ਕਰਦੇ?
ਮੈਨੂੰ ਇੰਨਾ ਪਤਾ ਨਹੀਂ ਜੀ ਡਿਊਟੀ ਕਿੱਥੇ ਕਰਦੇ ਉਹ।
ਪਰਿਵਾਰ ਮੰਗ ਕੀ ਕਰਦਾ?
ਸਰ, ਇਨਸਾਫ ਚਾਹੀਦਾ ਸਾਨੂੰ, ਹੋਰ ਅਸੀਂ ਕੀ ਮੰਗ ਕਰਨੀ ਸਰ। ਸਾਡਾ ਤਾਂ ਪਰਿਵਾਰ ਬਸ ਖਤਮ ਕਰ ਦਿੱਤਾ ਜੀ ਉਹਨੇ, ਛੋਟੇ ਛੋਟੇ ਬੱਚੇ ਆ ਜੀ ਉਹਦੇ। ਇਹੀ ਮੰਗ ਕਰਦੇ ਹਾਂ ਜੀ, ਇਹ ਨਾ ਹੋਵੇ ਕਿ ਅ, ਪੁਲਿਸ ਪ੍ਰਸ਼ਾਸਨ ਉਹ ਮੁਲਾਜ਼ਮ ਹੋ ਕੇ ਉਹਦੀ ਕੋਈ ਕਿਸੇ ਤਰ੍ਹਾਂ ਦੀ ਹੈਲਪ ਕਰੇ, ਸਾਡੇ ਨਾਲ ਪੂਰਾ ਸਾਥ ਦੇ ਕੇ ਚੱਲਣ। ਸਾਡਾ ਬੰਦਾ ਜੀ ਚਲਾ ਗਿਆ ਜੀ ਘਰ ਦੇ ਵਿੱਚ, ਉਹਨੂੰ ਜੋ ਮਿਲਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ ਜੀ। ਸਾਡੀ ਹੋਰ ਕੋਈ ਮੰਗ ਨਹੀਂ ਹੈ ਜੀ।
ਤੇ
ਉਹ ਮੇਰੇ ਹਿਸਾਬ ਨਾਲ ਜੀ ਪੰਦਰਾਂ ਵੀਹ ਮਿੰਟ ਤਾਂ ਇੱਥੇ ਰਿਹਾ ਹੈ ਜੀ ਉਹ। ਕਦੀ ਉਹ ਦਰਵਾਜ਼ੇ ਭੰਨਦਾ ਸੀਗਾ, ਕਦੀ ਉਹ ਕੁਛ ਕਰਦਾ ਸੀ, ਕਦੀ ਗਾਲਾਂ ਕੱਢਦਾ ਸੀ। ਗਾਲ ਬਾਈ ਬਹੁਤ ਕੱਢੀ ਉਹਨੇ ਇੱਥੇ ਜੀ, ਬਹੁਤ ਮੰਦਾ ਚੰਗਾ ਬੋਲਿਆ ਸਾਰਿਆਂ ਨੂੰ ਜੀ।
ਗੱਡੀਆਂ ਦੀ ਭੰਨਤੋੜ ਵੀ ਕੀਤੀ ਹੈ?
ਗੱਡੀ ਦੀ ਭੰਨ ਤੋੜ ਹਾਂਜੀ ਕੀਤੀ ਹੈ ਜੀ ਉਹਨੇ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚੀ?
ਹੋਰ।
ਮੌਕੇ 'ਤੇ ਨਹੀਂ ਪਹੁੰਚੇ ਜੀ ਪੁਲਿਸ ਮੁਲਾਜ਼ਮ ਤਾਂ, ਉਹ ਜਦੋਂ ਫੋਨ ਕਰਦੇ ਸੀਗੇ ਜਾਨੂੰ ਤਾਂ ਉਹ ਵਾਰਦਾਤ ਕਰ ਗਿਆ ਸੀਗਾ ਜੀ। ਪੁਲਿਸ ਬਾਅਦ 'ਚੋਂ ਪਹੁੰਚੀ ਹੈ ਜੀ, ਜਦੋਂ ਅਸੀਂ ਯਾਨੀ ਕਿ ਢਾਹਾਂ ਹੋਸਪਿਟਲ ਲੈ ਗਏ ਸੀ, ਉਸ ਤੋਂ ਬਾਅਦ 'ਚੋਂ ਪੁਲਿਸ ਆਈ ਹੈ ਜੀ। ਹਾਲੇ ਕੁਛ ਉਹਨਾਂ ਨੇ ਸ਼ੋਰ ਨਹੀਂ ਕੀਤਾ ਜੀ, ਦੱਸਿਆ ਨਹੀਂ ਕੁਛ ਇੱਦਾਂ ਦਾ ਫੜਿਆ ਕਿ ਨਹੀਂ, ਉਹ ਉਹ ਘਰੋਂ ਭੱਜ ਗਿਆ ਯਾਨੀ ਕਿ ਉਹ।